ਬਹੁਤ ਹੀ ਪਰਮ ਤੇ ਸਤਕਾਰਯੋਗ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਬਾਬਾ ਬੁੱਢਾ ਜੀ ਦੀ ਇਸ ਪਵਿੱਤਰ ਧਰਤੀ ਹਲਕਾ ਮਜੀਠਾ ਦੇ ਵਿੱਚ ਅੱਜ 80 ਵੱਡੀ ਰੈਲੀ ਦੇ ਰੂਪ ਦੇ ਵਿੱਚ ਤੁਸੀਂ ਪਹੁੰਚਿਓ ਮੇਰੇ ਸਾਰੇ ਹੀ ਪਿਤਾ ਸમાન ਬਜ਼ੁਰਗ ਮੇਰੇ ਨੌਜਵਾਨ ਵੀ ਸਾਡੀਆਂ ਮਾਵਾ ਭੈਣਾ ਔਰ ਜਿਨ੍ਹਾਂ ਦੇ ਸੱਦੇ ਉੱਪਰ ਤੁਸੀਂ ਆ ਸਾਰੇ ਇੱਥੇ ਮੈਨੂੰ ਮੇਰੇ ਵੀਰ ਤਲਵੀਰ ਜੀ ਨੇ ਕਿਹਾ ਸੀਗਾ ਕਿ ਜੀ ਇੱਕ ਛੋਟੀ ਜੀ ਮੀਟਿੰਗ ਕਰਾਉਣੀ ਹੈ ਕੁਝ ਸਰਪੰਚ ਜੁਆਇਨ ਕਰਾਉਣੇ ਨੇ ਪਰ ਥੋੜੀ ਛੋਟੀ ਜੀ ਮੀਟਿੰਗ ਦਾ ਸਾਈਜ਼ ਆ ਹੋਊਗਾ ਮੈਨੂੰ ਨਹੀਂ ਪਤਾ ਸੀਗਾ ਸੋ ਪਹਿਲਾਂ ਤਾਂ ਤੁਸੀਂ ਬੋਲੋ ਮੁਬਾਰਕਵਾਦ ਦੇ ਪਾਤਰਾਂ ਤਲਵੀਰ ਜੀ ਮੇਰੇ ਵੱਡੇ ਵੀਰ ਸਖਬਦੀਪ ਸਿੰਘ ਜੀ ਢਾਲੀਵਾਲ ਸਾਹਿਬ ਐਮਐਲਏ ਐਕਸ ਮਿਨਿਸਟਰ ਸਾਹਿਬ ਮੇਰੇ ਬਹੁਤ ਹੀ ਸਤਕਾਰਯੋਗ ਵੱਡੇ ਵੀਰ ਸ ਆ ਸਰਵਨ ਸਿੰਘ ਜੀ ਤੁਨ ਸਾਹਿਬ ਮੇਰੇ ਵੀਰ ਮੋਤੀ ਭਾਟਿਆ ਜੀ ਮੇਅਰ ਅੰਮ੍ਰਿਤਸਰ ਰਿੰਟੂ ਜੀ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਗੁਰਪ੍ਰਤਾਪ ਜੀ ਸਾਰੇ ਹੀ ਸਤਕਾਰਯੋਗ ਸਾਥੀ ਦਰਜਾ ਬਰਜਾ ਉਹਦੇ ਸਹਿਬਾਨ ਜੋ ਅੱਜ ਸਟੇਜ ਉੱਤੇ ਵਿਰਾਜਮਾਨ ਨੇ ਸਾਰੇ ਸਤਕਾਰਯੋਗ ਸਾਥੀਓ ਗੁਰੂ ਕੀ ਫਤਿਹ ਕਰੋ ਪ੍ਰੋਪਰਨ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਧੀਆਂ ਸਾਰੇ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਮੇਰੇ ਵੀਰੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰੇ ਨੂੰ ਲੱਖ ਲੱਖ ਮੁਬਾਰਕਾਂ ਵੀ ਔਰ ਧੰਨਵਾਦ ਵੀ ਅੱਜ ਐਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਪਹੁੰਚ ਕੇ ਇੰਨਾ ਪਿਆਰ ਮਾਨ ਸਤਕਾਰ ਇਸ ਨਿਮਾਣੇ ਜੇ ਨਾ ਚੀਜ਼ ਦੇ ਆਪਦੇ ਦਾਸ ਨੂੰ ਤੁਸੀਂ ਦਿੱਤਾ ਮੈਂ ਸਮਝਦਾ ਕਿ ਜਦੋਂ 4 ਤਰੀਕ ਨੂੰ ਸ਼ਾਮ ਨੂੰ ਬਾਈ ਤਲਵੀਰ ਜੀ ਤਲਵੀਰ ਜੀ ਦਾ ਫੋਨ ਆਇਆ ਤੇ ਮਹਿਜ਼ 2 ਦਿਨਾਂ ਦੇ ਵਿੱਚ 80 ਵੱਡੀ ਗਿਣਤੀ ਦੇ ਵਿੱਚ ਲੋਕ ਉਹਦੀ ਪਹੁੰਚ ਦੇ ਹੁੰਦੇ ਨੇ ਜਦੋਂ ਦਿਲ ਦੀਆਂ ਤਾਰਾਂ ਨੇ ਜਿਹੜੀਆਂ ਉਹ ਜੁੜੀਆਂ ਹੋਣ ਜਦੋਂ ਇਹਨਾਂ ਨੇ ਕਿਹਾ ਕਿ ਭਾਜੀ ਆਪਾਂ ਆਪਣੇ ਪਰਿਵਾਰ ਦੇ ਵਿੱਚ ਵਾਧਾ ਕਰਨੇ ਕੋਈ ਸਰਪੰਚ ਜੋਇਨ ਕਰ ਰਹੇ ਨੇ ਮੈਂ ਕਿਹਾ ਵੀ ਸ਼ੁਭ ਕੰਮ ਦੇ ਵਿੱਚ ਦੇਰੀ ਗਾਣੀ ਟਾਈਮ ਕਾ ਨੂੰ ਲਾਉਣਾ ਫਿਰ ਚਲੋ 7 ਤਰੀਕ ਨੂੰ ਆ ਜਾਂਦੇ ਆ ਸੋ ਸਾਥੀਓ ਮੈਂ ਸਮਝਦਾ ਕਿ ਅੱਜ ਮਜੀਠੇ ਹਲਕੇ ਦੇ ਲਈ ਇੱਕ ਨਵੀਂ ਸ਼ੁਰੂਆਤ ਹੈ ਨਵਾਂ ਆਗਾਜ਼ ਹੈ ਅੱਜ ਜਦੋਂ ਆਪਾਂ ਇਸ ਧਰਤੀ ਦੀ ਗੱਲ ਕਰ ਲੈਨੇ ਆ ਤੇ ਮੈਂ ਸਮਝਦਾ ਕਿ ਪਹਿਲੇ ਹੀ ਬਹੁਤ ਸਮਾਂ ਮਜੀਠੇ ਹਲਕੇ ਨੇ ਗਵਾ ਲਿਆ ਅੱਜ ਜਿੱਥੇ ਪੂਰੇ ਪੰਜਾਬ ਦੇ ਵਿੱਚ ਕੇਜਰੀ왈ਜੀ ਦੀ ਦੋ ਰਣਦੇਸ਼ੀ ਸੋਚ ਦੀ ਵਜ੍ਹਾ ਕਰਕੇ ਭਗਵੰਤ ਮਾਨ ਜੀ ਦੀ ਰਹਿਨਮਾਈ ਦੇ ਨਾਲ ਸਮੁੱਚੇ ਪੰਜਾਬ ਦੇ ਵਿੱਚ ਬੇਤਹਾਸ਼ਾ ਵਿਕਾਸ ਚੱਲ ਰਿਹਾ ਜਿਹੜਾ ਕਿ ਹਲਕਾ ਪਿਛਲਾ ਲੰਬਾ ਸਮਾਂ ਪਛੜ ਗਿਆ ਸੀਗਾ ਅੱਜ ਸਮੁੱਚੇ ਪੰਜਾਬ ਦੇ ਵਿੱਚ ਸਿਹਤ ਔਰ ਸਿੱਖਿਆ ਦੀ ਗੱਲ ਕਰ ਲਈਏ ਤਾਂ ਵੱਡੇ ਬਦਲਾਅ ਨੇ ਜਿਹੜੇ ਹੋ ਆ ਰਹੇ ਨੇ ਅੱਜ ਆਪਾਂ ਵੱਡੀ ਗਿਣਤੀ ਦੇ ਵਿੱਚ ਮੇਰੇ ਕਿਸਾਨ ਭਰਾ ਭਰਾ ਬੈਠੇ ਨੇ ਅੱਜ ਆਪਾਂ ਤੇਲਾਂ ਤੇ ਮੋਗਿਆਂ ਦੇ ਰਾਹੀਂ ਪਾਣੀ ਪਹੁੰਚਾਉਣ ਦੀ ਗੱਲ ਕਰ ਲਈਏ ਉਹ ਅੱਜ ਪੂਰੇ ਪੰਜਾਬ ਦੇ ਵਿੱਚ ਆ ਜਿਹੜੀਆਂ ਪਿਛਲੀਆਂ ਸਰਕਾਰਾਂ ਵਾਲੇ ਨੇ ਇਹ ਤਾਂ ਐਸਵਾਈਐਲ ਦੇ ਨਾਂ ਤੇ ਉਹੀ ਲੋਕਾਂ ਨੂੰ ਲੜਾਈ ਗਏ ਮਰਾਈ ਗਏ ਪਾਣੀ ਤਾਂ ਪਹਿਲਾਂ ਵੀ ਸੀਗਾ ਅੱਜ ਵੀ ਤੇਲਾਂ ਤੇ ਸਿਖਰਲੇ ਅਖੀਰਲੇ ਖੇਤਾਂ ਨੂੰ ਪਾਣੀ ਪਹੁੰਚਣ ਲੱਗੇ ਪਾਣੀ ਤਾਂ ਨਹੀਂ ਸਰਕਾਰ ਨੇ ਪੈਦਾ ਕਰਤਾ ਪਾਣੀ ਤਾਂ ਪਹਿਲਾਂ ਵੀ ਸੀਗਾ ਪਰ ਚੁੱਪਚਾਪੀ ਤੇ ਸਮਝੌਤੇ ਦੇ ਰਾਹੀਂ ਰਾਜਸਥਾਨ ਨੂੰ ਵੀ ਜਾਈ ਜਾਂਦਾ ਸੀਗਾ ਹਰਿਆਣੇ ਨੂੰ ਵੀ ਜਾਈ ਜਾਂਦਾ ਸੀਗਾ ਪਰ ਇਹਨਾਂ ਲੋਕਾਂ ਨੇ ਚੁੱਪ ਵੱਟੀ ਹੋਈ ਸੀਗੀ ਤੇ ਲੋਕਾਂ ਨੂੰ ਲੜਾਈ ਜਾਂਦੇ ਸੀ ਐਸਵਾਈਐਲ ਦੇ ਪਾਣੀਆਂ ਦੇ ਨਾਂ ਦੇ ਉੱਪਰ ਤੇ ਅੱਜ ਉਹੀ ਜਿਹੜਾ 21% ਪਾਣੀ ਪਹਿਲਾਂ ਜਾਂਦਾ ਸੀਗਾ ਖੇਤਾਂ ਨੂੰ ਖਾਲਾਂ ਦੇ ਜ਼ਰੀਏ ਨਹਿਰੀ ਪਾਣੀ ਅੱਜ ਉਹ 70-75% ਤੇ ਪਹੁੰਚ ਗਿਆ ਤੇ ਆਉਣ ਵਾਲੇ ਢੂੜ ਸਾਲ ਨੂੰ ਉਹ 95% ਤੇ ਪਹੁੰਚ ਜਾਊਗਾ ਆ ਹੁੰਦੀ ਆ ਨੇ ਸਰਕਾਰਾਂ ਮੇਰੇ ਵੀਰੋ ਪਹਿਲਾਂ ਕਹਿੰਦੇ ਜੀ 8 ਘੰਟੇ ਦਵਾਂਗੇ ਸਾਰੀ ਸਾਰੀ ਰਾਤ ਸੱਪਾਂ ਦੀਆਂ ਸੜੀਆਂ ਮੱਧ ਦੇ ਖੇਤਾਂ ਦੀਆਂ ਮੱਟਾਂ ਦੇ ਉੱਪਰ ਫਿਰਦੇ ਹੁੰਦੇ ਸੀਗੇ ਮੇਰੇ ਕਿਸਾਨ ਵੀਰ ਸਾਡੇ ਸੀਰੀ ਪਾਲੀ ਭਰਾ ਤੇ ਅੱਜ ਝੋਨੇ ਮੋਟਰਾਂ ਬੰਦ ਕਰਕੇ ਲੱਗਣ ਲੱਗੇ ਕਿ ਨਹੀਂ ਲੱਗੇ ਜੀ ਤੇ ਹੁਣ ਜੇ ਇਹ ਕੰਮ ਹੁਣ ਹੋ ਸਕਦਾ ਤੇ ਪਹਿਲਾਂ ਕਿਉਂ ਨਾ ਹੋਇਆ ਉਹੀ ਮੋਟਰਾਂ ਉਹੀ ਤਾਰਾਂ ਉਹੀ ਖੰਭੇ ਉਹੀ ਟਰਾਂਸਫਾਰਮਰ ਉਹੀ ਗ੍ਰਿਡ ਉਹੀ ਕਿਸਾਨ ਵੀਰ ਉਹੀ ਬਿਜਲੀ ਬੋਰਡ ਜੇ ਹੁਣ ਹੋ ਗਿਆ ਪਹਿਲੇ ਇੰਨੇ ਸਾਲ ਕਿਉਂ ਨਾ ਹੋਇਆ ਇਸੇ ਤਰੀਕੇ ਦੇ ਨਾਲ तकरीबन 55000 ਨੌਕਰੀਆਂ ਬਿਨਾ ਪੈਸਿਆਂ ਤੋਂ ਬਿਨਾ ਸਵਾਰਸ਼ਾ ਤੋਂ ਕੱਲਾ ਬੱਚਿਆਂ ਦੀ ਮਿਹਨਤ ਉਹਨਾਂ ਦੀ ਕਾਬਲੀਅਤ ਦੇ ਸਿਰ ਤੇ ਉਹ ਦਿੱਤੀਆਂ ਤੇ ਅਜ ਤੱਕ ਕੋਈ ਸਰਕਾਰ ਨਹੀਂ ਸੀ ਜਿਨੇ ਇਹਨੇ ਦਿੱਤੀਆਂ ਹੋਣਾ ਪਹਿਲਾਂ ਐਡੇ ਐਡੇ ਥੈਲੇ ਝੋਲੇ ਲੱਗਦੇ ਸੀਗੇ ਨੌਕਰੀਆਂ ਲੈਣ ਦੇ ਲਈ ਸੋ ਮੇਰੇ ਵੀਰੋ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਦੋਂ ਨੀਅਤ ਸਾਫ਼ ਹੋਵੇ ਨੀਤੀ ਸਾਫ਼ ਹੋਵੇ ਤੇ ਪ੍ਰਮਾਤਮਾ ਸੱਚੇ ਪਾਸ਼ਾ ਬਾਬਾ ਨਾਨਕ ਵੀ ਭਾਗ ਲਾਂਦਾ ਤੇ ਅੱਜ ਉਸੇ ਨੀਤ ਨੂੰ ਭਾਗ ਨੇ ਉਹ ਲੱਗ ਰਹੇ ਨੇ ਅਸੀਂ ਕੋਈ ਕੋਈ ਬਹੁਤੇ ਉੱਪਰੋਂ ਨਹੀਂ ਉਤਰ ਕੇ ਆਏ ਹੋਏ ਪਰ ਕਿਉਂਕਿ ਬਾਬੇ ਨਾਨਕ ਨੇ ਸੱਚੇ ਪਾਸ਼ਾ ਦੀ ਨੀਅਤ ਸਾਰੀ ਸਾਰੀ ਟੀਮ ਨੂੰ ਸਾਫ਼ ਦਿੱਤੀ ਹੈ ਇਸ ਕਰਕੇ ਕੰਮ ਆਪਣੇ ਆਪ ਹੁੰਦੇ ਨੇ ਕਿਉਂਕਿ ਨੀਅਤ ਸਾਫ਼ ਹੈ ਤੁਹਾਡਾ ਮਾਝਾ ਗੁਰੂ ਸਾਹਿਬ ਦੀ ਪਵਿੱਤਰ ਧਰਤੀ ਦਰਬਾਰ ਸਾਹਿਬ ਦੀ ਇਹ ਪਵਿੱਤਰ ਧਰਤੀ ਬਾਬਾ ਬੁੱਢਾ ਜੀ ਦੀ ਇਹ ਪਵਿੱਤਰ ਧਰਤੀ ਔਰ ਸਹੀ ਮਾਇਨੇ ਦੇ ਵਿੱਚ ਮੈਂ ਸਮਝਦਾ ਕਿ ਜੋ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਮੀਰੀ ਔਰ ਪੀਰੀ ਦਾ ਉਹਨੂੰ ਪੂਜਣ ਵਾਲੀ ਉਹਨੂੰ ਨਤਮਸਤਕ ਹੋਣ ਵਾਲੀ ਧਰਤੀ ਹੈ ਇਹ ਇੱਥੇ ਜਿੱਥੇ ਜਿੱਥੇ ਬਾਬਾ ਬੁੱਢਾ ਜੀ ਹੋਏ ਨੇ ਜਿੱਥੇ ਦਰਬਾਰ ਸਾਹਿਬ ਨੇ ਜਿੱਥੇ ਸਾਰੀ ਦੁਨੀਆ ਆ ਕੇ ਨਤਮਸਤਕ ਹੋਈ ਹੈ ਤੇ ਉੱਥੇ ਜੇ ਸਾਰੇ ਸਾਰੇ ਮੈਂ ਸਮਝਦਾ ਕਿ ਜਿਹੜੇ ਯੋਨੇ ਜਰਨੈਲ ਹੋਏ ਨੇ ਉਹਨਾਂ ਯੋਧਿਆਂ ਦੀ ਧਰਤੀ ਹੈ ਇਹ ਮਾਝਾ ਪਰ ਮੇਰੇ ਵੀਰੋ ਬੜੇ ਅਫਸੋਸ ਦੇ ਨਾਲ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਇਸ ਪਵਿੱਤਰ ਧਰਤੀ ਨੂੰ ਵੀ ਪਿਛਲੇ ਸਮਿਆਂ ਦੀਆਂ ਸਰਕਾਰਾਂ ਤੇ ਲੀਡਰਾਂ ਨੇ ਕਲੰਕਿਤ ਕਰ ਦਿੱਤਾ ਕਲੰਕਿਤ ਯੋਧਿਆਂ ਦੀ ਧਰਤੀ ਜਿਨ੍ਹਾਂ ਨੇ ਧਰਮ ਦੀ ਲੜਾਈ ਲੜੀ ਜਿਨ੍ਹਾਂ ਨੇ ਦੇਸ਼ ਦੀ ਲੜਾਈ ਲੜੀ ਜਿਨ੍ਹਾਂ ਨੇ ਪੰਜਾਬ ਦੀ ਤੇ ਸਮਾਜ ਦੀ ਇਨਸਾਨੀਅਤ ਦੀ ਲੜਾਈ ਲੜੀ ਤੇ ਅੱਜ ਉਸ ਧਰਤੀ ਦੇ ਨਾਂ ਤੇ ਕਦੇ ਰਾਜਨੀਤੀ ਦੀ ਗੱਲ ਚੱਲਦੀ ਹੈ ਖਰਚਿਆਂ ਤੇ ਪਰਚਿਆਂ ਦੀ ਰਾਜਨੀਤੀ ਕਦੇ ਗੱਲ ਚੱਲਦੀ ਹੈ ਕਿ ਜੀ ਇੱਥੇ ਇਹ ਤਾਂ ਧਰਤੀ ਹੋਈ ਕਲੰਕਿਤ ਕਰਤੀ ਚਿੱਟੇ ਨੇ ਔਰ ਛੇਵੇਂ ਦਰਿਆ ਨੇ ਨਸ਼ਿਆਂ ਦੇ ਨੇ ਮੈਂ ਸਮਝਦਾ ਕਿ ਇਹ ਡਿਸਰਵ ਨਹੀਂ ਕਰਦਾ ਸੀਗਾ ਇਹ ਡਿਸਰਵ ਨਹੀਂ ਕਰਦੀ ਸੀਗੀ ਇਹ ਧਰਤੀ ਇਹ ਧਰਤੀਏ ਇਲਾਕਾ ਕਿਉਂਕਿ ਗੁਰੂ ਸਾਹਿਬ ਦਾ ਇਲਾਕਾ ਇਹ ਬਹੁਤ ਵੱਧ ਕੁਝ ਡਿਸਰਵ ਕਰਦਾ ਸੀਗਾ ਪਰ ਪਿਛਲੇ ਸਮੇਂ ਦੇ ਵਿੱਚ ਕਲੰਕਿਤ ਕਰਦਾ ਮੇਰੇ ਵੀਰੋ ਮੋੜਾ ਪੈਣਾ ਸ਼ੁਰੂ ਹੋ ਗਿਆ ਮੋੜਾ ਪੈਣਾ ਸ਼ੁਰੂ ਹੋ ਗਿਆ ਆ ਪਿਛਲੇ ਸਮੇਂ ਦੇ ਵਿੱਚ ਚਾਹੇ ਤੁਸੀਂ ਜਿਵੇਂ ਮੈਂ ਕਿਹਾ ਕਿ ਪਹਿਲਾਂ 2 ਵਾਰੀ ਖੁੰਝ ਗਏ 17 ਦੇ ਵਿੱਚ ਖੁੰਝ ਗਏ ਫਿਰ 22 ਦੇ ਵਿੱਚ ਖੁੰਝ ਗਏ ਤੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਨੇੜੀ ਚੱਲਦੀ ਸੀਗੀ 22 ਦੇ ਵਿੱਚ ਉਹ ਸਮੇਂ ਵੀ ਆਪਾਂ ਖੁੰਝ ਗਏ ਤੇ ਹੁਣ ਮੈਂ ਸਮਝਦਾ ਕਿ ਸਾਥੀਓ ਮੇਰੇ ਵੀਰੋ ਪਿਛਲਾ ਭਾਂਗਾ ਟੋਟਾ ਪਿਛਲਾ ਭਾਂਗਾ ਟੋਟਾ ਪੂਰਾ ਕਰਨ ਦਾ ਸਮਾਂ ਜਿਹੜਾ ਉਹ ਮੇਰੇ ਵੀਰੋ ਹੁਣ ਆ ਗਿਆ ਹੁਣ ਆ ਗਿਆ ਸਮਾਂ ਉਹ ਅਸੀਂ ਪਾਰਟੀ ਨੇ ਸਰਕਾਰ ਨੇ ਆ ਆਪਦੀ ਜ਼ਿੰਮੇਵਾਰੀ ਹੈ ਜਿਹੜੀ ਆ ਵੀਰ ਤਲਵੀਰ ਜੀਆਂ ਨੂੰ ਹਲਕੇ ਦਾ ਸੇਵਕ ਲਾ ਕੇ ਸੇਵਾਦਾਰ ਲਾ ਕੇ ਅਸੀਂ ਪੂਰੀ ਕਰ ਦਿੱਤੀ ਹੈ ਇਹ ਤੋਂ ਮਗਰੋਂ ਜ਼ਿੰਮੇਵਾਰੀ ਹੈ ਜਿਹੜੀ ਮੇਰੇ ਵੀਰੋ ਉਹ ਤੁਸੀਂ ਆਪ ਤਿੰਨ ਨੂੰ ਨਿਭਾਉਣੀਆਂ ਤੁਸੀਂ ਲੋਕਾਂ ਨੇ ਮੇਰੇ ਵੀਰੋ ਜਰਨੈਲ ਚਾਹੀਦੇ ਨੇ ਇਥੋਂ ਜਿਹੜੇ ਲੋਕਾਂ ਲਈ ਲੜਾਈ ਲੜਨਾ ਜਿਹੜੇ ਲੋਕਾਂ ਦੇ ਹੱਕਾਂ ਦੇ ਲਈ ਲੜਾਈ ਲੜਨਾ ਪਰ ਜਰਨੈਲ ਆਪਦੇ ਆਪ ਨੂੰ ਮਾਝੇ ਦਾ ਜਰਨੈਲ ਉਹ ਆਪਦੇ ਆਪ ਨੂੰ ਤਗਮੇ ਤਾਂ ਬਥੇਰੇ ਦਿੰਦੇ ਰਹੇ ਪਰ ਮੈਂ ਸਮਝਦਾ ਕਿ ਬਹੁਤ ਪਛਾਣ ਤੱਕ ਦਿੱਤਾ ਉਹਨਾਂ ਲੋਕਾਂ ਨੇ ਇਸ ਇਲਾਕੇ ਨੂੰ ਗੁਰੂ ਸਾਹਿਬ ਦੇ ਇਸ ਇਲਾਕੇ ਨੂੰ ਸੋ ਮੇਰੇ ਵੀਰੋ ਮੈਂ ਤੁਹਾਡੇ ਨਾਲ ਇੱਕੋ ਹੀ ਬੇਨਤੀ ਕਰਨ ਆਇਆ ਕਿ ਸਰਕਾਰ ਵੱਲੋਂ ਪਾਰਟੀ ਵੱਲੋਂ ਜ਼ਿੰਮੇਵਾਰੀ ਤਲਵੀਰ ਜੀ ਨੂੰ ਸੁਭਾ ਦਿੱਤੀ ਹੈ ਸਰਕਾਰ ਦੇ ਵੀ ਪਾਰਟੀ ਦੇ ਵੀ ਅੱਜ ਤੋਂ ਸਰਕਾਰ ਵੀ ਮਜੀਠੇ ਦੇ ਵਿੱਚ ਹੀ ਨੇ ਤੇ ਪਾਰਟੀ ਦੇ ਪ੍ਰਧਾਨ ਵੀ ਇਹੀ ਨੇ ਇਹ ਤੋਂ ਅਗਲੀ ਜ਼ਿੰਮੇਵਾਰੀ ਹੈ ਜਿਹੜੀ ਅਗਲੀ ਜ਼ਿੰਮੇਵਾਰੀ ਤੁਸੀਂ ਨਿਭਾਉਣੀਆਂ ਨੇ ਪਰ ਕਿਉਂਕਿ ਕਿਉਂਕਿ ਲੋੜ ਹੈ ਅੱਜ ਅੱਜ ਸਮੇਂ ਦੀ ਲੋੜ ਹੈ ਕਿ ਇਸ ਪਵਿੱਤ੍ਰ ਧਰਤੀ ਨੂੰ ਇਹਦਾ ਹੱਕ ਬਣਦਾ ਸੀ ਜਿਹੜਾ ਉਹ ਆਪਾਂ ਸਾਰੇ ਨਾਲ ਮਿਲ ਕੇ ਆਪਾਂ ਦਵਾ ਸਕੀਏ ਔਰ ਮੈਂ ਸਮਝਦਾ ਕਿ ਜਦੋਂ ਸਾਰੇ ਨਾਲ ਮਿਲ ਕੇ ਇਕੱਠੇ ਹੋ ਕੇ ਇੱਕ ਮੁੱਠ ਹੋ ਕੇ ਇਕ ਜੁੱਟ ਹੋਗੇ ਆਪਾਂ ਸਾਰੇ ਚੱਲਾਂਗੇ ਤੇ ਜਰਨੈਲੀ ਇਹ ਜਿਹੜੀ ਉਹ ਪਰਚਿਆਂ ਦੀ ਨਹੀਂ ਕਰਨੀ ਉਹ ਤੱਕੇ ਸ਼ਾਈਆਂ ਦੀ ਨਹੀਂ ਕਰਨੀ ਆਪਾਂ ਆਪਾਂ ਦਿਲਾਂ ਤੇ ਰਾਜ ਕਰਨ ਵਾਲੀ ਜਰਨੈਲੀ ਜਰਨੈਲੀਆ ਤਲਵੀਰ ਜੀ ਉਹ ਕਰਨੀ ਹੈ ਤੇ ਜਿਹੜੇ ਇਸ ਤੋਂ ਅੱਜ ਬੜੇ ਭਲੀ ਭੰਤੀ ਅੰਦਾਜ਼ਾ ਲਗਾ ਕੇ ਮੈਂ ਇੱਥੋਂ ਜਾ ਰਿਹਾ ਸੋ ਤੁਹਾਡਾ ਮੇਰੇ ਵੀਰੋ ਸਾਰਿਆਂ ਦਾ ਦਿਲ ਦੀ ਕਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਔਰ ਮੈਂ ਉਮੀਦ ਕਰਦਾ ਮੈਂ ਮੇਰੇ ਵੀਰ ਤੁੰਸਾਹਬ ਨੂੰ ਧਾਲੀਵਾਦ ਸਾਬ ਉਹਨਾਂ ਨੂੰ ਮੈਂ ਕਈ ਵਾਰੀ ਕਿਹਾ ਉਹ ਮੈਂ ਕਿਹਾ ਮਾਝੇ ਵਾਲਿਓ ਤੁਸੀਂ ਜ਼ੋਰ ਲਾ ਦਿਓ ਸਰਕਾਰ ਤਾਂ ਢੂੜ ਸਾਲ ਨੂੰ 27 ਦੇ ਵਿੱਚ ਕੱਲੇ ਅਸੀਂ ਫੇਰ ਦੁਬਾਰਾ ਮਾਲਵੇ ਦੇ ਵਿੱਚੋਂ ਹੀ ਬਣਾ ਦਾਂਗੇ ਮਾਲਵੇ 'ਚ 69 ਸੀਟਾਂ ਨੇ ਤੇ 96 ਚਾਹੀਦੀਆਂ ਨੇ ਸਰਕਾਰ ਬਣਾਉਣ ਦੇ ਲਈ ਮੈਂ ਕਿਹਾ ਸਰਕਾਰ ਤਾਂ ਅਸੀਂ ਕੱਲੇ ਉੱਥੋਂ ਵੀ ਬਣਾ ਦਾਂਗੇ ਪਰ ਅਸੀਂ ਦਿਲੋਂ ਚਾਹੁੰਦੇ ਆ ਕਿ ਬਾਬਾ ਬੁੱਢਾ ਜੀ ਦੀ ਇਸ ਧਰਤੀ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦਾ ਇਸ ਵਾਰ ਨਾਲੋਂ ਵੀ 25 'ਚੋਂ 16 ਨੇ ਮਾਝੇ ਦੇ ਵਿੱਚੋਂ ਉਹਦੇ ਵਿੱਚ 27 ਦੇ ਵਿੱਚ 16 ਨਾਲੋਂ ਵੱਧ ਕੇ ਟੋੜਾ ਹਿੱਸਾ ਜਿਹੜਾ ਉਹ ਮਾਝੇ ਵਾਲੇ ਪੈਣਾ ਚਾਹੀਦਾ ਤਾਂ ਸਵਾਦ ਹੈ ਜੇ ਮੇਰੀ ਗੱਲਾਂ ਦੇ ਨਾਲ ਸਹਿਮਤ ਹੋ ਇੱਕ ਵਾਰ ਦੋਹੇ ਮਾਂ ਖੜੀਆਂ ਕਰਕੇ ਗੁਰਸਾਹਿਬ ਦਾ ਸਾਰੇ ਜਿਹੜਾ ਬੋਲੇ ਸੋਨਿਆ ਬਹੁਤ ਬਹੁਤ ਧੰਵਾਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਇੱਕ ਵਾਰ ਫੇਰ ਤੋਂ ਸਾਰੇ ਮੇਰੇ ਸਾਥੀ ਵੀਰ ਸਰਪੰਚ ਜਿਹੜੇ ਅੱਜ ਬਾਈ ਤਲਵੀਰ ਜੀ ਦੀ ਅਗਵਾਈ ਦੇ ਵਿੱਚ ਸਾਡੇ ਪਰਿਵਾਰ ਦੇ ਵਿੱਚ ਆਵਾਦੀ ਪਾਰਟੀ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਡੇ ਪਰਿਵਾਰ ਦੇ ਵਿੱਚ ਉਹਨਾਂ ਦਾ ਇਸਤੇਮਾਲ ਉਹਨਾਂ ਦਾ ਜੀ ਆਇਆਂ ਤੁਹਾਡਾ ਆਪਣਾ ਪਰਿਵਾਰ ਹੈ ਹੱਥ ਫੜ ਕੇ ਤੁਸੀਂ ਤਲਵੀਰ ਗਿੱਲ ਦਾ ਵੀ ਅਮਨ ਰੋੜੇ ਦਾ ਵੀ ਤੇ ਭਵੰਤ ਮਾਨ ਜੀ ਦਾ ਵੀ ਹੱਥ ਫੜ ਕੇ ਤੁਸੀਂ ਕੰਮ ਕਰਾਇਓ ਇਹ ਤੁਹਾਨੂੰ ਮੈਂ ਅੱਜ ਕਹਿ ਕੇ ਚੱਲਣ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਕੀ ਫਤਿਹ ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ ਤੁਸੀਂ ਮੇਰੀ ਸਭ ਤੋਂ ਪਹਿਲਾ ਬਾਹ ਫੜੀ ਮੈਂ ਤੁਹਾਡੇ ਕੋਲ ਗਿਆ ਮੇਰਾ ਵੀਰ ਲਾਡੀ ਢੋਸ ਜੀ ਨਾਲ ਲੈ ਕੇ ਗਏ ਤੁੰਨ ਸਾਹਿਬ ਨਾਲ ਹੋਰ ਸਤਿਕਾਰ ਤੇ ਸਖਸ਼ੀਤਾ ਤੁਸੀਂ ਉਸ ਦਿਨ ਹੀ ਮੋਹਰ ਲਾਤੀ ਸੀ ਹੁਣ ਮੈਂ ਬੇਨਤੀ ਕਰੂੰਗਾ ਸਤਿਕਾਰਯੋਗ ਜਿਹੜੇ ਸਰਪੰਚ ਸਾਹਿਬ ਅੱਜ ਸ਼ਾਮਲ ਹੋਣੇ ਆ ਉਹਨਾਂ ਨੂੰ ਬੇਨਤੀ ਆ ਡੀ ਦੇ ਵਿੱਚ ਆ ਜਾਓ ਕਾਕਾ ਉਹ ਆਪਣੇ ਸਰੋਪੇ ਵੀ ਲੈ ਆਓ ਮੈਂ ਆ ਗਿਆ ਸਰ ਤਪੈਨ ਦੇ ਪੈਨ ਦੇ ਸਿਆਲ ਦਾ ਨਾਮ ਬੋਲੀ ਜਾਏਗਾ ਬੋਲੀ ਜਾਏਗਾ ਸਰਪੰਚਾਂ ਦੇ ਤੇ ਚੋਈ ਦੇ ਗਿਆ ਥੋੜੀ ਜਿਹੀ ਚੜਾ ਚਲੋ ਮੈਂ ਬੋਲਦਾ ਮੈਂ ਬੇਨਤੀ ਕਰਦਾ ਤਲਵੰਡੀ ਦੇ ਸਨਮਾਨਤ ਬਾਤ ਕਰਦੇ ਆਪਾਂ ਸਰਪੰਚਾਂ ਨੂੰ ਕਰਾ ਦਈਏ ਬਈ ਤਲਵੰਡੀ ਦਸੰਦਾ ਸਿੰਘ ਤੋਂ ਮੇਰਾ ਬਹੁਤ ਹੀ ਛੋਟਾ ਵੀਰ ਜਤਿੰਦਰ ਸਿੰਘ ਜੀ ਆਓ ਜੀ ਅੱਗੇ ਆਓ ਇਹ ਮੌਜੂਦਾ ਸਰਪੰਚ ਹੈ ਜੀ ਇੱਕ ਟਰਮ ਵਿੱਚੋਂ ਕੋਈ ਹੋਰ ਬਣਿਆ ਲੌਂਗ ਟਰਮ ਤੋਂ ਇਹਦੇ ਦਾਦਾ ਜੀ ਫਾਦਰ ਸਾਹਿਬ ਗਾਂ ਇਹ ਬਣ ਗਿਆ ਜੀ ਔਰ ਇਹਨਾਂ ਦੀ ਸਮੁੱਚੀ ਪੰਚਾਇਤ ਸ਼ਾਮਲ ਹੋ ਰਹੀ ਆ ਸਤਿਕਾਰਯੋਗ ਚਾਟੀਵੰਡ ਲਹਿਲ ਤੋਂ ਸਰਦਾਰ ਸੁਲਿੰਦਰ ਸਿੰਘ ਜੀ ਆਓ ਸਰਪੰਚ ਸਾਹਿਬ ਸੁਲਿੰਦਰ ਸਿੰਘ ਸਰਪੰਚ ਜੀ ਆਪਾਂ ਸਾਰੇ ਇੱਥੇ ਖਲੋਤੇ ਰਹੋ ਸਰਕਾਰ ਜੀ ਮੜਾ ਪਿੱਛੇ ਹੋ ਜਾਮਨ ਪਤਾ ਲੱਗਦਾ ਸਰ ਇੱਥੇ ਜਿੱਧਾ ਤੁਹਾਨੂੰ ਠੀਕ ਲੱਗਦਾ ਜੀ ਆਏ ਸੁਲਿੰਦਰ ਸਿੰਘ ਸਰਪੰਚ ਜੀ ਪਾਓ ਜੀ ਸੋਣਾ ਸਾਹਿਬ ਹੁਣ ਮੈਂ ਖੁਸ਼ੀਪੁਰ ਤੋਂ ਵੀਰ ਅਮਨਦੀਪ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਨੂੰ ਵੀ ਉਹ ਵੀ ਲੱਗੇ ਆ ਜਾਣ ਉੱਪਰ ਆ ਜਾਓ ਆ ਫਿਰ ਮੇਰੇ ਵੀਰਾਂ ਨੂੰ ਸਟੇਜ ਆ ਜਾਣ ਬੰਦੀ ਯਾਰ ਤੁਸੀਂ ਪਿੱਛੇ ਸਰਵਰਜੀਤ ਸਿੰਘ ਜੀ ਆਪਾਂ ਜਿਨ੍ਹਾਂ ਨੂੰ ਸ਼ਾਮਲ ਕਰਨਾ ਹੈ ਉਹਨਾਂ ਉੱਪਰ ਬੁਲਾ ਲੀਏ ਪਲੀਜ਼ ਬਾਕੀ ਸਾਰੇ ਸਾਈਡ ਤੋਂ ਜੋ ਭਾਜੀ ਬਲਦੇਵ ਸਰਗਾ ਜੀ ਪਿੱਛੇ ਦੀ ਕਤਾਰ 'ਚ ਆ ਜਾਓ ਆਪਾਂ ਸਾਰਿਆਂ ਦੀ ਫੋਟੋ ਕਰਾਵਾਂਗੇ ਜੇ ਤੁਹਾਡੀ ਨਾ ਹੋਈ ਤਾਂ ਮਮੀ ਨਹੀਂ ਲਵਾਉਂਦਾ ਤੁਸੀਂ ਫਿਕਰ ਨਾ ਕਰੋ ਚਲੋ ਸਾਰੇ ਅੰਕਰਾਲੀਆਂ ਸਾਬ ਉੱਪਰ ਚੜਨਾ ਲੋਕਾਂ ਨੇ ਕਿਹਦੀ ਛੜ ਮੈਂ ਬੰਨੇ ਹੋ ਜਾਣਾ ਜੀ ਲੰਘੋ ਸੱਜੇ ਸਾਈਡ ਤੇ ਹੋ ਭਾਜੀ ਮੈਂ ਬੰਨੇ ਹੋ ਜਾਣਾ ਜੀ ਤੁਸੀਂ ਨਹੀਂ ਹੁਣ ਆਓ ਅੰਦਰ ਸਾਈਡ ਤੇ ਹੋ ਜਾਓ ਸਾਈਡ ਤੇ ਆ ਪਿੱਛੇ ਕਰਾਓ ਛਾਹ ਤੱਕ ਦੋ ਸੋਵੇ ਜਤਿੰਦਰ ਜੀ ਉੱਤੇ ਆ ਜਾਓ ਸਾਡੀ ਅੰਕਲ ਪਰੇ ਨੂੰ ਹੋ ਜਾਓ ਅਮਨ ਜੀ ਆ ਜਾਓ ਖੁਸ਼ੀਪੁਰ ਵਾਲੇ ਸਰਪੰਚ ਸਾਹਿਬ ਉੱਤੇ ਪਹੁੰਚੋ ਜੀ ਦਾਹਦਪੁਰ ਤੋਂ ਵੀ ਰਵਿੰਦਰਪਾਲ ਸਿੰਘ ਜੀ ਜਿਹੜੇ ਕਾਂਗਰਸ ਨੂੰ ਛੱਡ ਕੇ ਆ ਰਹੇ ਨੇ ਉਹ ਵੀ ਇੱਥੇ ਪਹੁੰਚੋ ਜੀ ਮੱਠੂ ਚੱਕ ਤੋਂ ਕਾਂਗਰਸ ਨੂੰ ਛੱਡ ਗਿਆ ਹੈ ਉਹ ਵੀ ਪਹੁੰਚੋ ਜੀ ਪਤਾਲਪੁਰੀ ਤੋਂ ਜਸਪਾਲ ਜੀ ਰੁੱਪੋ ਵਾਲੀ ਖੁਰਤੋਂ ਹਰਜਿੰਦਰ ਸਿੰਘ ਜੀ ਸਰਪੰਚ ਸਾਹਿਬ ਪੰਦੇਰ ਤੋਂ ਗਰਨੂਬ ਸਿੰਘ ਜੀ ਪੰਦੇਰ ਖੁਰਦ ਤੋਂ ਪਨਵਾ ਤੋਂ ਸਰਦਾਰ ਨੱਥਾ ਸਿੰਘ ਜੀ ਸੈਨੇ ਵਾਲੀ ਤੋਂ ਸਰਦਾਰ ਅਰਵਿੰਦਰ ਸਿੰਘ ਜੀ ਬੁਰਜ ਨਾਵਾ ਤੋਂ ਸਰਦਾਰ ਧਰਮ ਸਿੰਘ ਜੀ ਕਲੇਰ ਮੰਗੜ ਤੋਂ ਵੀਰ ਅਮਰਜੀਤ ਸਿੰਘ ਦੇ ਘਰ ਤੋਂ ਮੇਰੀ ਸਤਿਕਾਰਯੋਗ ਭੈਣ ਸਰਪੰਚ ਇੱਥੇ ਆਏ ਨੇ ਆ ਲੰਘ ਜੋ ਲੰਘ ਜੋ ਲੰਘ ਪਲੇਅਰ ਮੰਗੜ ਤੋਂ ਇਹ ਵੀ ਆ ਜਾਓ ਜੀ ਟਰਪਈ ਤੋਂ ਸਤਕਾਰਯੋਗ ਮੇਰੀ ਭੈਣ ਬੀਬੀ ਅਮਨ ਜੀ ਉਹ ਵੀ ਆ ਜਾਓ ਸਰਿਆਲੇ ਤੋਂ ਹਰਪ੍ਰੀਤ ਸਿੰਘ ਜੀ ਗੱਲੇ ਸਰਪੰਚ ਦੇ ਉੱਪਰ ਆਇਓ ਲੰਗੋ ਲੰਗੋ ਬਾਕੀ ਵੀਰਾਂ ਦੀ ਬਾਅਦ ਚ ਥੱਲੇ ਖਲੋ ਕੇ ਫੋਟੋ ਲਵਾ ਦਾਂਗੇ ਸਰਿਆਲੇ ਤੋਂ ਹਰਪ੍ਰੀਤ ਸਿੰਘ ਸਰਪੰਚ ਸਾਹਿਬ ਆ ਜਾਓ ਝੰਡਿਆ ਤੋਂ ਸਰਦਾਰ ਲੱਖਾ ਸਿੰਘ ਦੇ ਘਰੋਂ ਬੀਬੀ ਮਨਜੀਤ ਕੌਰ ਜੀ ਸਰਪੰਚ ਸਾਹਿਬ ਸਾਦਪੁਰ ਤੋਂ ਮੇਰਾ ਛੋਟਾ ਵੀਰ ਜੋਗਰਾਜ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਸਰਬਜੀਤ ਸਿੰਘ ਜੀ ਮਰੜੀ ਗੁਰ ਤੋਂ ਲਖਵਿੰਦਰ ਸਿੰਘ ਭਾਜੀ ਪਰਮੇਂਦਰ ਲੰਘਣ ਦੋਣਾ ਰਸਤਾ ਦਿਓ ਯਾਰ ਇਹਨਾਂ ਨੂੰ ਲੰਘਾ ਆਪਾਂ ਬੰਨੇ ਹੋਵਾਂਗੇ ਤੇ ਲੰਘਣ ਕਿ ਨਾ ਵਿਚਾਰੇ ਥੱਲੇ ਸਰਪੰਚ ਸਾਹਿਬ ਨਗਾਓ ਪੰਦੇਰ ਕਲਾਂ ਤੋਂ ਸੁਖਦੇਵ ਸਿੰਘ ਜੀ ਸਰਪੰਚ ਸਾਹਿਬ ਸੁਰੂਪੇ ਪਾ ਕੇ ਸਟੇਜ ਤੇ ਖਲੋਤੇ ਰਹੋ ਜਗਤਿੰਦਰ ਇੱਧਰ ਕਿੱਧਰ ਕੱਢੀ ਜਾਂਦੇ ਗਾਂਹ ਕੱਢੋ ਨਾ ਧਾਰਿਆਲ ਸਾਹਿਬ ਧਾਰਿਆਲ ਸਾਹਿਬ ਤੁਨ ਸਾਹਿਬ ਆ ਮੜਾ ਜਾ ਕਿਰਪਾ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਸਟੇਜ ਤੇ ਖਿਲਾ ਰਹੇ ਹੋ ਜੀ ਸਰਪੰਚ ਕਹਿੰਦੇ ਨੂੰ ਕਰ ਦੋ ਨਾ ਬਾਕੀ ਤੁਹਾਨੂੰ ਬਾਅਦ ਕਰ ਦਿੰਦੇ ਆ ਦੇਖ ਲਓ ਸਰ ਜਦਾ ਤਾਂ ਠੀਕ ਮੈਂ ਸਰ ਨੂੰ ਬੇਨਤੀ ਕਰਦਾ ਸਰ ਤੁਸੀਂ ਥੱਲੇ ਹੀ ਆ ਜਾਓ ਜੀ ਸਾਰੇ ਸਰਪੰਚ ਸਾਹਿਬਾਂ ਨੂੰ ਬੇਨਤੀ ਆਂਦੀ ਉਤਰ ਜੋ ਉਤਰਾ ਵਾਰੀ ਨਹੀਂ ਇੱਥੇ ਹੋਣੀ ਕਿਉਂਕਿ ਸਟੇਜ ਆਨੇ ਮੇਰੀ ਬੇਨਤੀ ਨਹੀਂ ਮੰਨੀ ਕਰਾਲੀਆਂ ਸਾਹਿਬ ਗੱਡੀਆਂ ਸਾਹਿਬ ਮੈਂ ਬੜੀ ਬੇਨਤੀ ਕੀਤੀ ਕਿ ਥੋੜਾ ਜਿਹਾ ਰਾਹ ਦੇ ਦਿਓ ਪਰ ਨਹੀਂ ਮੰਨੀ ਗਈ ਚਲੋ ਆਪਾਂ ਥੱਲੇ ਆ ਜੰਨੇ ਆ ਜੀ ਡਾਕਟਰ ਅਮਰਜੀਤ ਸਿੰਘ ਦੇ ਘਰੋਂ ਆ ਗਏ ਆ ਭੈਣ ਜੀ ਸਰਪੰਚ ਸਾਹਿਬ ਹਾਂ ਹਾਂ ਥੱਲੇ ਚਲ ਜਓ ਸਦਾ ਤੁਹਾਨੂੰ ਸਮਝੇ ਆ ਧਰਮ ਸਿੰਘ ਉਹਨਾਂ ਨੂੰ ਸਰੋਪਾ ਪਾਓ ਮਦੀਪਪੁਰ ਤੋਂ ਵੀਰ ਗੁਰਪ੍ਰੀਤ ਸਿੰਘ ਜੀ ਮਾਣਾ ਜੀ ਬੁੱਢੇ ਸੇ ਤੋਂ ਮਨਜੀਤ ਸਿੰਘ ਜੀ ਆ ਪੈਂ ਜੀ ਉਹਨਾਂ ਨੂੰ ਪੌੜੀਆਂ ਸਾਡੀ ਤਾਰ ਦਿਓ ਯਾਰ ਸਾਡੇ ਸਰਾਂ ਤੋਂ ਵੀਰ ਬਲਰਾਜ ਸਿੰਘ ਜੀ ਗੋਸਲ ਨਹਿਰ ਵਾਲੇ ਤੋਂ ਵੀਰ ਸ਼ਮਸ਼ੇਰ ਸਿੰਘ ਜੀ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰੋ ਨਾਗਾ ਤੋਂ ਮੇਰਾ ਵੀਰ ਰਣਜੀਤ ਸਿੰਘ ਜੀ ਆ ਜਾਓ ਤੁਸੀਂ ਵੀ ਸਾਰੇ ਆ ਜਾਓ ਆ ਜਾਓ ਬਹੁਤ ਬਹੁਤ ਸਾਰੇ ਸਰਪੰਚ ਸਾਹਿਬਾਨ ਦਾ ਧੰਨਵਾਦ ਮੇਰੇ ਵੀਰ ਇੱਥੇ ਚੱਲ ਕੇ ਆਏ ਨੇ ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਸਿਰ ਮੱਥੇ ਪ੍ਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੇ ਨਹੀਂ ਰਸਤਾ ਬਣਾਏ ਵਾਸਤੇ ਸਟੇਜ ਨਹੀਂ ਛੱਡਦੇ ਬੰਦੇ ਹਟਦੇ ਭੈਣੋ ਸਟੇਜ ਪਰ ਸਰਪੰਚਾਂ ਦੀ ਗੱਡੀ ਨਹੀਂ ਆਉਣ ਕਿ ਮਾ ਕੋਦਰ ਸਾਹਿਬ ਜਾਣਾ ਕਿ ਨਹੀਂ ਤਾਂ ਜਾਣਾ ਇੱਕ ਵਾਰ ਸਾਡੇ ਕੋਲ ਹਾਂ ਸਾਡੇ ਕੋਲ ਸਤ ਵੀਰ ਉਹ ਸਤ ਵੀਰ ਉਹ ਨਾਲ ਲੈ ਕੇ ਨਾਲ ਲੈ ਕੇ ਨਾਲ ਲੈ ਕੇ ਜਾਣਾ ਮੰਨਦੇ ਕਿਥੇ ਨੂੰ ਮੱਤੀ ਦੇ ਜੇ ਇਹ ਬਹੁਤ ਰੌਲਾ ਵਾਪਰ ਉਹ ਬਜ਼ੁਰਗਵਾ ਉਹ ਮੈਂ ਚੱਲਿਆ ਨਹੀਂ ਜਾਣਾ ਮੈਂ ਨਾ ਮੈਂ ਫੜੋ ਯਾਰ ਕਿੱਥੋਂ ਮਰ ਜਾਓ ਸਰ ਕਰ ਬਰ ਸਰ ਕਹਦਾ ਬਾਓ ਆ ਵੀ ਆ ਕੇ ਸਰ ਕਹੋ ਸਰ ਕਹੋ ਆਓ ਸਰ ਕਹਦਾ ਬੋਲੋ ਜੇ ਨਿਕਲ ਨਹੀਂ ਹੈ ਭਾਰੀ ਨੂੰ ਭੀੜ ਚ ਬੰਨ ਗਿਆ ਉਹ ਸੰਗਤ ਨੂੰ ਬੇਨਤੀ ਕਰੋ 2 ਮਿੰਟ ਜਗਵੰਤ ਸਿੰਘ ਜਗਵੰਤ ਸਿੰਘ ਦਾ ਨਾਮ ਦੋਦਾਣਾ ਸਾਹਿਬ ਕੋ ਸਰਦਾਰ ਜਗਵੰਤ ਸਿੰਘ ਜੀ ਦਦਾਣਾ ਨਗਰ ਤੋਂ ਸਰਪੰਚ ਸਾਹਿਬ ਜਿਹੜੇ ਆ ਕੇ ਸ੍ਰੀ अरोड़ा ਜੀ ਤੋਂ ਸਰੋਪੇ ਦੀ ਬਸਸਲ ਆਏ ਉਹਨਾਂ ਦੇ ਨਾਲ ਉਦੋਂ ਕਹੇ ਖੁਰਦ ਤੋਂ ਕਾਂਗਰਸ ਪਾਰਟੀ ਨੂੰ ਛੱਡ ਕੇ ਆਏ ਗਰਜੰਡ ਸਿੰਘ ਐਕਸ ਸਰਪੰਚ ਉਦੋਂ ਕਹੇ ਖਲਾਂ ਤੋਂ ਅਕਾਲੀ ਸਰਪੰਚ ਸਰਦਾਰ ਇੰਦਰਜੀਤ ਸਿੰਘ ਜੀ ਅਕਸਰ ਪੰਜ ਸਾਹਿਬਾਨ ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਧਾਰਿਆਲ ਸਾਹਿਬ ਦੇ ਚਰਨਾਂ 'ਚ ਬੇਨਤੀ ਆ ਫਿਰ ਉਹ ਵੀ ਰੋੜਾ ਸਾਹਿਬ ਦੇ ਨਾਲ 7 ਦਿਨ ਥੱਲੇ ਪਹੁੰਚਣ ਜਿੱਥੇ ਸਰੋਪਿਆਂ ਦੀ ਨਾਲ ਜਵਾਨਿਕ ਕਰਾਰੇ ਜਿਹੜੇ ਮੈਨੂੰ ਜਨਵੰਦਰ ਸਿੰਘ ਪੱਤੀ ਉਹ ਵੀ ਆਇਆ ਨਾਲ ਸਰਦਾਰ ਨਰਥਾ ਸਿੰਘ ਜੀ ਪਰਵਾ ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਆ ਲਖ ਸਰਦਾਰ ਲਖਵਿੰਦਰ ਸਿੰਘ ਜੀ ਪੱਤੀ ਉਦੋਂ ਕੇ ਉਹ ਵੀ ਸ੍ਰੀ ਰੋਣਾ ਜੀ ਤੋਂ ਸਰੋਪੇ ਦੀ ਵਰਸ਼ਲਨ ਸ੍ਰੀ ਡੇਵਰੇ ਮਸੀਹ ਜੀ ਜ਼ਿਲ੍ਹਾ ਪ੍ਰਧਾਨ ਨਗਰ ਨਾ ਆਰਾਮਦਵਾਲੀ ਆ ਦੂਜੇ ਸਾਰੇ ਵੀਰਾਂ ਦੇ ਚਰਨਾਂ 'ਚ ਬੇਨਤੀ ਆ